ਮੇਰੀ ਅੱਜ ਦੀ ਨਜ਼ਮ ਦਾ ਨਾਮ ਹੈ ਜ਼ਿੰਮੇਵਾਰੀ। ਜ਼ਿੰਮੇਵਾਰੀਆਂ ਦੇ ਬੋਝ ਹੇਠ ਹਾਸੇ ਠੱਠੇ ਮਰ ਜਾਂਦੇ ਨੇ। ਜ਼ਿੰਮੇਵਾਰੀਆਂ ਦੇ ਬੋਝ ਹੇਠ ਹਾਸੇ ਠੱਠੇ ਮਰ ਜਾਂਦੇ ਨੇ। ਗੁੱਝੀਆਂ ਮਾਰਾਂ ਮਾਰਨ ਵਾਲੇ, ਗੁੱਝੀਆਂ ਮਾਰਾਂ ਮਾਰਨ ਵਾਲੇ ਆਖਰ ਨੂੰ ਤੌਬਾ ਕਰ ਜਾਂਦੇ ਨੇ। ਗੁੱਝੀਆਂ ਮਾਰਾਂ ਮਾਰਨ ਵਾਲੇ ਆਖਰ ਨੂੰ ਤੌਬਾ ਕਰ ਜਾਂਦੇ ਨੇ। ਅਕਸਰ ਲਲਕਾਰੇ ਮਾਰਨ ਵਾਲੇ, ਅਕਸਰ ਲਲਕਾਰੇ ਮਾਰਨ ਵਾਲੇ ਹਨੇਰਾ ਪੈਣ ਤੇ ਡਰ ਜਾਂਦੇ ਨੇ। ਅਕਸਰ ਲਲਕਾਰੇ ਮਾਰਨ ਵਾਲੇ ਹਨੇਰਾ ਪੈਣ ਤੇ ਡਰ ਜਾਂਦੇ ਨੇ। ਉਸ ਖੁਦਾ ਦੇ ਦਰ ਤੇ ਆ ਕੇ, ਉਸ ਖੁਦਾ ਦੇ ਦਰ ਤੇ ਆ ਕੇ ਡੁੱਬਦੇ ਬੇੜੇ ਤਰ ਜਾਂਦੇ ਨੇ। ਉਸ ਖੁਦਾ ਦੇ ਦਰ ਤੇ ਜਾ ਕੇ ਡੁੱਬਦੇ ਬੇੜੇ ਤਰ ਜਾਂਦੇ ਨੇ। ਸਾਰਾ ਦਿਨ ਕੌਲੇ ਕੱਛਣ ਵਾਲੇ, ਸਾਰਾ ਦਿਨ ਕੌਲੇ ਕੱਛਣ ਵਾਲੇ ਆਥਣੇ ਆਪਣੇ ਘਰ ਜਾਂਦੇ ਨੇ। ਸੀਨੇ ਲੱਗ ਕੇ ਦੇਖ ਤਾਂ ਸਹੀ, ਸੀਨੇ ਲੱਗ ਕੇ ਦੇਖ ਤਾਂ ਕਦੇ, ਕਿੰਜ ਮੱਚਦੇ ਕਾਲਜੇ ਠਰ ਜਾਂਦੇ ਨੇ, ਮੱਚਦੇ ਕਾਲਜੇ ਠਰ ਜਾਂਦੇ ਨੇ। ਇਹ ਇਸ਼ਕਾ ਤੇਤੋਂ ਰੂਬੀ ਤਾਂ ਕੀ, ਐ ਇਸ਼ਕਾ ਤੇਤੋਂ ਰੂਬੀ ਤਾਂ ਕੀ, ਵੱਡੇ ਵੱਡੇ ਹਰ ਜਾਂਦੇ ਨੇ। ਐ ਇਸ਼ਕਾ ਤੇਤੋਂ ਰੂਬੀ ਤਾਂ ਕੀ, ਵੱਡੇ ਵੱਡੇ ਹਰ ਜਾਂਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ।